ਰਿਪੋਰਟ ਨੂੰ ਪਾੜਿਆ ਗਿਆ ਸੀ ਜਾਂ ਜਿਸ ਤਰੀਕੇ ਦੇ ਨਾਲ ਜਸਟਿਸ ਰਣਜੀਤ ਸਿੰਘ ਹੁਣਾਂ ਦੇ ਨਾਲ ਆਪਾਂ ਕਹਿ ਲਈਏ ਕਿ ਵਤੀਰਾ ਜਿਹੜਾ ਉਸ ਟਾਈਮ ਤੇ ਜੋ ਉਹਨਾਂ ਨੂੰ ਮਹਿਸੂਸ ਹੋਇਆ ਸੀ, ਉਸ ਨੂੰ ਲੈ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਤੇ Bikram Majithia ਹੁਣਾਂ ਦੇ ਵੱਲੋਂ ਬਕਾਇਦਾ ਜਿਹੜੀ ਹੈ ਮਾਫੀ ਜਿਹੜੀ ਹੈ Supreme Court ਦੇ ਵਿੱਚ ਮੰਗੀ ਗਈ ਹੈ।
ਵੀ ਰਾਜਨੀਤੀ ਤੋਂ ਪ੍ਰੇਰਿਤ ਆ ਜਾਂ ਹੋਰ ਬਹੁਤ ਸਾਰੀਆਂ ਜਿਨ੍ਹਾਂ ਚੋਂ ਲੱਗਿਆ ਜਸਟਿਸ ਰਣਜੀਤ ਸਿੰਘ ਉਹਨਾਂ ਨੂੰ ਬਈ ਇਹ ਸਾਰਾ ਇੱਕ ਤਰ੍ਹਾਂ ਨਾਲ ਉਹਨਾਂ ਦੀ ਮਾਨਹਾਨੀ ਵਰਗਾ ਸਿਸਟਮ ਹੈਗਾ। ਸੋ ਉਹਨਾਂ ਨੇ Supreme Court ਵਿੱਚ ਇਹ ਮਾਨਹਾਨੀ ਦਾ ਕੇਸ ਆ ਇਹਨਾਂ ਦੋਹਾਂ ਲੀਡਰਾਂ ਦੇ ਖਿਲਾਫ ਕਰਿਆ ਹੋਇਆ ਸੀ।
ਹੂੰ ਹੂੰ
ਸੋ ਪਿਛਲੇ ਦਿਨੀ ਇਹ ਆਇਆ ਹੈਗਾ ਵੀ ਸੁਖਬੀਰ ਸਿੰਘ ਬਾਦਲ ਔਰ Bikram Majithia ਨੇ ਹੱਥ ਬੰਨ੍ਹ ਕੇ ਜਿਹੜੀ ਹੈਗੀ ਹੈ ਮਾਫੀ ਹੈ ਇਹ ਸਿਸਟਮ 'ਚ ਮੰਗ ਲਈ ਹੈਗੀ ਹੈ। ਸੋ ਹੁਣ ਜਦੋਂ ਸਾਰਾ ਕੁਝ ਇਸ ਸੋਸ਼ਲ ਮੀਡੀਆ ਦੇ ਯੁੱਗ ਵਿੱਚ ਬਾਹਰ ਆ ਰਿਹਾ, ਬੇਨਕਾਬ ਹੋ ਰਿਹਾ, ਤਾਂ ਉਹਨਾਂ ਨੂੰ ਆਪ ਦੀਆਂ ਗਲਤੀਆਂ ਮੰਨਣੀਆਂ ਪੈਣੀਆਂ।
ਹੂੰ ਹੂੰ
ਹੁਣ Supreme Court ਵਿੱਚ ਜਾ ਕੇ ਜਿਹੜੀ ਮਾਫੀ ਮੰਗੀ ਹੈ, ਜੇ ਉਦੋਂ ਖਾਲਸਾ ਪੰਥ ਤੋਂ ਹੀ ਮੰਗ ਲੈਂਦੇ ਤਾਂ ਸ਼ਾਇਦ ਆਹ ਦਿਨ ਨਾ ਦੇਖਣੇ।
ਹੂੰ ਹੂੰ ਦੂਜੇ ਬੰਨੇ ਗੱਲਬਾਤ ਕਰ ਲੈਂਦੇ ਹਾਂ, Supreme Court ਦੇ ਵਿੱਚ ਜਸਟਿਸ ਰਣਜੀਤ ਸਿੰਘ ਹੁਣਾਂ ਦੀ ਰਿਪੋਰਟ ਤੁਹਾਨੂੰ ਯਾਦ ਹੋਵੇਗਾ ਕਿ ਜਿਸ ਤਰੀਕੇ ਦੇ ਨਾਲ ਰਿਪੋਰਟ ਨੂੰ ਪਾੜਿਆ ਗਿਆ ਸੀ ਜਾਂ ਜਿਸ ਤਰੀਕੇ ਦੇ ਨਾਲ ਜਸਟਿਸ ਰਣਜੀਤ ਸਿੰਘ ਹੁਣਾਂ ਦੇ ਨਾਲ ਆਪਾਂ ਕਹਿ ਲਈਏ ਕਿ ਵਤੀਰਾ ਜਿਹੜਾ ਉਸ ਟਾਈਮ ਤੇ ਜੋ ਉਹਨਾਂ ਨੂੰ ਮਹਿਸੂਸ ਹੋਇਆ ਸੀ, ਉਸ ਨੂੰ ਲੈ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਤੇ Bikram Majithia ਹੁਣਾਂ ਦੇ ਵੱਲੋਂ ਬਕਾਇਦਾ ਜਿਹੜੀ ਹੈ ਮਾਫੀ ਜਿਹੜੀ ਹੈ Supreme Court ਦੇ ਵਿੱਚ ਮੰਗੀ ਗਈ ਹੈ। ਸਰਦਾਰ ਅਵਤਾਰ ਸਿੰਘ ਜੀ, ਕੀ ਇਸ ਮਾਫੀ ਦੇ ਮਾਇਨੇ ਹੈਗੇ ਨੇ, ਕਿਵੇਂ ਦੇਖਦੇ ਹੋ?
ਹਾਂਜੀ, ਸੋ ਉਦੋਂ ਜਸਟਿਸ ਰਣਜੀਤ ਸਿੰਘ ਉਹਨਾਂ ਨੇ ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਬਾਰੇ ਰਿਪੋਰਟ ਜਾਰੀ ਕਰੀ ਸੀ, ਜਿਹਦਾ ਪੰਜਾਬ ਵਿਧਾਨ ਸਭਾ ਵਿੱਚ 2-3 ਦਿਨ ਡਿਬੇਟ ਆ ਚੱਲੀ ਸੀ, ਉਹਦੇ ਬਾਰੇ ਬਹੁਤ ਤਿੱਖੀਆਂ ਟਿੱਪਣੀਆਂ ਤੇ ਗਲਤ ਟਿੱਪਣੀਆਂ ਜਿਹੜੀਆਂ ਸੁਖਬੀਰ ਸਿੰਘ ਬਾਦਲ ਔਰ ਉਹਨਾਂ ਨੇ Bikram Majithia ਨੇ ਕਰੀਆਂ ਸਨ, ਵੀ ਇਹ ਇੱਕ ਤਰ੍ਹਾਂ ਨਾਲ ਵੀ ਤੱਥਾਂ ਤੇ ਆਧਾਰਿਤ ਨਹੀਂ ਹੈਗੀ, ਹੈ ਨਾ, ਵੀ ਰਾਜਨੀਤੀ ਤੋਂ ਪ੍ਰੇਰਿਤ ਆ ਜਾਂ ਹੋਰ ਬਹੁਤ ਸਾਰੀਆਂ ਜਿਨ੍ਹਾਂ ਚੋਂ ਲੱਗਿਆ ਜਸਟਿਸ ਰਣਜੀਤ ਸਿੰਘ ਉਹਨਾਂ ਨੂੰ ਬਈ ਇਹ ਸਾਰਾ ਇੱਕ ਤਰ੍ਹਾਂ ਨਾਲ ਉਹਨਾਂ ਦੀ ਮਾਨਹਾਨੀ ਵਰਗਾ ਸਿਸਟਮ ਹੈਗਾ।
ਹੂੰ ਜੀ ਹੂੰ ਹੂੰ
ਸੋ ਉਹਨਾਂ ਨੇ Supreme Court ਵਿੱਚ ਇਹ ਮਾਨਹਾਨੀ ਦਾ ਕੇਸ ਆ ਇਹਨਾਂ ਦੋਹਾਂ ਲੀਡਰਾਂ ਦੇ ਖਿਲਾਫ ਕਰਿਆ ਹੋਇਆ ਸੀ।
ਹੂੰ ਹੂੰ
ਸੋ ਪਿਛਲੇ ਦਿਨੀ ਇਹ ਆਇਆ ਹੈਗਾ ਵੀ ਸੁਖਬੀਰ ਸਿੰਘ ਬਾਦਲ ਔਰ Bikram Majithia ਨੇ ਹੱਥ ਬੰਨ੍ਹ ਕੇ ਜਿਹੜੀ ਹੈਗੀ ਹੈ ਮਾਫੀ ਹੈ ਇਹ ਸਿਸਟਮ 'ਚ ਮੰਗ ਲਈ ਹੈਗੀ ਹੈ। ਸੋ ਇੱਕ ਜ਼ਿੰਮੇਵਾਰ ਜਿਹੜੇ ਰਾਜਨੀਤੀਵਾਨ ਆ ਉਹਨਾਂ ਨੂੰ ਚਾਹੀਦਾ ਵੀ ਉਹ ਆਪਣੀ ਜ਼ਿੰਮੇਵਾਰੀ ਦਾ ਅਹਿਸਾਸ ਕਰਨ।
ਹੂੰ
ਉਹਨਾਂ ਨੇ ਬਹੁਤ ਵੱਡੀਆਂ ਗਲਤੀਆਂ ਕਰੀਆਂ।
ਹੂੰ
ਸੋ ਜੇ ਗਲਤੀਆਂ ਵੱਡੀਆਂ ਕਰਨ ਵੇਲੇ ਜਿਗਰਾ ਵੱਡਾ ਸੀ ਤਾਂ ਗਲਤੀਆਂ ਨੂੰ ਮੰਨਣ ਵੇਲੇ ਵੀ ਜਿਗਰਾ ਵੱਡਾ ਰੱਖਣਾ ਚਾਹੀਦਾ।
ਹੂੰ
ਬਹੁਤ ਬਹੁਤ ਵੱਗਿਆ ਕਰੀ ਆ। ਹੁਣ ਜਿੱਦਾਂ ਮਨਪ੍ਰੀਤ ਸਿੰਘ ਇਆਲੀ ਕਹਿੰਦੇ ਆ ਵੀ ਮੈਨੂੰ ਕਿਹਾ ਵੀ ਇਹ ਤਾਂ ਵਨ ਮੈਨ ਸ਼ੋਅ ਆ, it ਮੀਨਸ ਸੁਮੇਧ ਸੈਣੀ ਦੀ ਨਿਯੁਕਤੀ, ਸਿੱਖਾਂ ਦੇ ਕਾਤਲਾਂ ਨੂੰ ਬਚਾਉਣਾ ਔਰ ਜਿੰਨਾ ਕੁਝ ਵੀ ਪੰਥ ਵਿਰੋਧੀ ਹੋਇਆ ਉਹ ਸੁਖਬੀਰ ਸਿੰਘ ਬਾਦਲ ਦਾ ਵਨ ਮੈਨ ਸ਼ੋਅ ਸੀ, ਹਨਾ, ਵੀ ਉਹਨੇ ਆਪਣੇ ਤੌਰ ਤੇ ਜਾਂ ਪ੍ਰਕਾਸ਼ ਸਿੰਘ ਬਾਦਲ ਦੋਹਾਂ ਨੇ ਰਲ ਮਿਲ ਕੇ ਜੋ ਕੁਝ ਕਰਿਆ।
ਹੂੰ ਜੀ ਜੀ
ਸੋ ਹੁਣ ਜਦੋਂ ਸਾਰਾ ਕੁਝ ਇਸ ਸੋਸ਼ਲ ਮੀਡੀਆ ਦੇ ਯੁੱਗ ਵਿੱਚ ਬਾਹਰ ਆ ਰਿਹਾ, ਬੇਨਕਾਬ ਹੋ ਰਿਹਾ, ਤਾਂ ਉਹਨਾਂ ਨੂੰ ਆਪ ਦੀਆਂ ਗਲਤੀਆਂ ਮੰਨਣੀਆਂ ਪੈਣੀਆਂ।
ਹੂੰ ਹੂੰ
ਹੁਣ Supreme Court ਵਿੱਚ ਜਾ ਕੇ ਜਿਹੜੀ ਮਾਫੀ ਮੰਗੀ ਹੈ, ਜੇ ਉਦੋਂ ਖਾਲਸਾ ਪੰਥ ਤੋਂ ਹੀ ਮੰਗ ਲੈਂਦੇ ਤਾਂ ਸ਼ਾਇਦ ਆਹ ਦਿਨ ਨਾ ਦੇਖਣੇ ਪੈਂਦੇ ਹਨ।
ਹੂੰ ਹੂੰ ਜੀ ਬਿਲਕੁਲ ਜੀ। ਦੂਜੇ ਬੰਨੇ ਗੱਲਬਾਤ ਕਰ ਲੈਂਦੇ ਹਾਂ ਸਰਦਾਰ ਪੱਪਲਪ੍ਰੀਤ ਸਿੰਘ ਉਹਨਾਂ ਦੀ, ਜਿਨ੍ਹਾਂ ਨੇ ਦੀ ਕਿ ਪਿਛਲੇ ਦਿਨੀ ਜਿਹੜੀ ਹੈ ਪੇਸ਼ੀ ਹੋਈ ਹੈਗੀ ਹੈ ਅਜਨਾਲੇ ਵਾਲੇ ਮਸਲੇ ਦੇ ਵਿੱਚ NSA ਖਤਮ ਹੋਣ ਤੋਂ ਬਾਅਦ ਜਿਹੜਾ ਹੈ ਉਸ ਤੋਂ ਬਾਅਦ ਇੱਧਰ ਲਿਆਂਦਾ ਗਿਆ ਤੇ ਉਸੇ ਹੀ ਕੇਸ ਦੇ ਵਿੱਚ 4 ਦਿਨ ਦਾ ਰਿਮਾਂਡ ਜਿਹੜਾ ਇਹਨਾਂ ਦਾ ਲਿਆ ਗਿਆ। ਸਰਦਾਰ ਅਵਤਾਰ ਸਿੰਘ ਜੀ, ਇੱਥੇ ਹੁਣ ਇੱਕ ਵੱਡਾ ਸਵਾਲ ਜਿਹੜਾ ਖਾਸ ਕਰਕੇ ਇਹ ਚੱਲ ਰਿਹਾ ਹੈ ਕਿ ਕੀ ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਨੂੰ ਵੀ ਜਿਹੜਾ ਹੈ 22 ਤਰੀਕ ਨੂੰ ਉਹਨਾਂ ਦਾ ਵੀ ਟੈਨੂਅਰ ਜਿਹੜਾ ਖਤਮ ਹੋ ਜਾਣਾ ਹੈਗਾ, ਕੀ ਉਹਨਾਂ ਨੂੰ ਵੀ ਲਿਆਂਦਾ ਜਾਵੇਗਾ ਜਾਂ ਉਹਨਾਂ ਨੂੰ ਲੈ ਕੇ ਸਰਕਾਰ ਦੇ ਕੋਲ ਹੋਰ ਬਹੁਤ ਸਾਰੇ ਤਰੀਕੇ ਨੇ ਕਿ ਸਰਕਾਰ ਜਿਹੜੀ ਹੈ ਰੋਕ ਸਕਦੀ ਹੈਗੀ ਹੈ ਜਾਂ ਕਿਸੇ ਹੋਰ ਤਰੀਕੇ ਦੇ ਨਾਲ ਪੰਜਾਬ ਤੋਂ ਬਾਹਰ ਹੀ ਰੱਖਿਆ ਜਾ ਸਕਦਾ ਹੈ?
ਜਿਹੜੇ ਕੁਝ ਸੀਨੀਅਰ ਪੱਤਰਕਾਰ ਹੈਗੇ ਆ, ਉਹਨਾਂ ਨੇ ਪੰਜਾਬ ਦੀ ਜਿਹੜੀ ਅਫਸਰਸ਼ਾਹੀ ਹੈ, ਉੱਚ ਅਫਸਰਸ਼ਾਹੀ, ਉਹਨੂੰ ਪੁੱਛਣ ਦੀ ਕੋਸ਼ਿਸ਼ ਕਰੀ ਆ ਵੀ ਅੰਮ੍ਰਿਤਪਾਲ ਸਿੰਘ ਬਾਰੇ, ਹਨਾ, ਕਿਉਂਕਿ ਉਹਨਾਂ ਦਾ 22 ਤਰੀਕ ਨੂੰ ਖਤਮ ਹੋ ਜਾਣਾ ਹੈਗਾ।
ਹੂੰ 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 ਹੂੰ
ਸੋ ਪੰਜਾਬ ਦੇ ਅਫਸਰਾਂ ਨੇ ਕੁਛ ਨੇ ਚੁੱਪ ਵੱਟੀ ਰੱਖੀ ਆ, ਕੁਛ ਅਫਸਰਾਂ ਨੇ ਇਹ ਕਿਹਾ ਵੀ ਹਲੇ ਬਹੁਤਾ ਦਾਰੋਮਦਾਰ ਕੇਂਦਰ ਸਰਕਾਰ ਤੇ ਡਿਪੈਂਡ ਕਰਦਾ ਵੀ ਉਹਦੀਆਂ ਸਾਨੂੰ ਕੀ ਹਦਾਇਤਾਂ ਆਉਂਦੀਆਂ।
ਹੂੰ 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 ਹੂੰ
ਹਾਲੇ ਵੀ ਕੇਂਦਰ ਸਰਕਾਰ ਨੇ ਫੈਸਲਾ ਕਰਨਾ ਵੀ ਭਾਈ ਅੰਮ੍ਰਿਤਪਾਲ ਸਿੰਘ ਦਾ NSA ਖਤਮ ਕਰਨਾ ਜਾਂ ਕੋਈ ਉਹ ਵੱਖਰਾ ਇੱਕ ਆਰਡੀਨੈਂਸ ਲਿਆ ਕੇ ਕੇਂਦਰ ਸਰਕਾਰ ਦੇ ਰਾਹੀਂ ਉਹ ਇੱਕ ਸਾਲ ਹੋਰ ਵਧਾ ਸਕਦੀ ਹੈਗੀ ਆ, ਹਨਾ।
ਹੂੰ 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 ਜੀ।
ਇੱਕ ਤਾਂ ਇਹ ਇੱਕ ਸਿਨੈਰੀਓ ਤਾਂ ਇਹ ਹੈਗਾ ਵੀ ਭਾਈ ਅੰਮ੍ਰਿਤਪਾਲ ਸਿੰਘ ਦਾ, ਕਿਉਂਕਿ ਉਹਨੂੰ ਉਹ ਲੱਤ ਥੱਲਿਓਂ ਨਹੀਂ ਲੰਘ ਰਿਹਾ, ਆਪਾਂ ਦੱਸਿਆ ਵੀ ਉਹਨਾਂ ਦੀਆਂ ਗੱਲਾਂ ਨਹੀਂ ਮੰਨ ਰਿਹਾ, ਜਿਸ ਤਰ੍ਹਾਂ ਦੀ ਰਾਜਨੀਤੀ ਭਾਜਪਾ ਸਿੱਖ ਲੀਡਰਾਂ ਦਾ ਕਰੈਕਟਰ ਡੇਗ ਕੇ ਕਰਾਉਣਾ ਚਾਹੁੰਦੀ ਹੈ, ਉਹ ਨਹੀਂ ਕਰ ਰਿਹਾ।
ਹੂੰ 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 ਹੂੰ
ਦੂਜਾ ਇਹ ਹੈਗਾ ਵੀ ਉਹਨੂੰ ਇੱਥੇ ਪੰਜਾਬ 'ਚ ਲਿਆਂਦਾ ਜਾਵੇ, ਪਰ ਪੰਜਾਬ ਸਰਕਾਰ ਨੇ ਇਸ ਬਜਟ ਸੈਸ਼ਨ ਵਿੱਚ ਇੱਕ ਬਿੱਲ ਚੋਰੀ ਛੁਪੇ ਜਾਂ ਕਹਿ ਲਓ ਜਾਂ ਬੜੀ ਤੇਜ਼ੀ ਨਾਲ ਪਾਸ ਕਰਾ ਲਿਆ ਵੀ ਪੰਜਾਬ ਵਿੱਚ ਜਿਨ੍ਹਾਂ ਦੇ ਕੇਸ ਚੱਲਦੇ ਆ ਉਹਨਾਂ ਨੂੰ ਪੰਜਾਬ ਤੋਂ ਬਾਹਰ ਦੀਆਂ ਜੇਲ੍ਹਾਂ ਵਿੱਚ ਰੱਖਿਆ ਜਾ ਸਕਦਾ ਹੈ, ਹਨਾ।
ਹੂੰ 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 ਹੂੰ
ਸੋ ਇਹ ਹੋਏਗਾ ਵੀ 22 ਤਰੀਕ ਤੋਂ ਬਾਅਦ ਉਹਨਾਂ ਨੂੰ ਇੱਕ ਵਾਰੀ ਇੱਥੇ ਲਿਆਂਦਾ ਜਾਊਗਾ, ਉਹਨਾਂ ਦੀ ਅਰੈਸਟ ਪਾਈ ਜਾਊਗੀ, ਇੱਕ ਦੋ ਦਿਨਾਂ ਦਾ ਰਿਮਾਂਡ ਲੈਣ ਤੋਂ ਬਾਅਦ ਜਦੋਂ ਜੁਡੀਸ਼ੀਅਲ ਕਸਟਡੀ ਵਿੱਚ ਜਾਣਗੇ ਤਾਂ ਮੁੜ ਕੇ ਡਿਬਰੂਗੜ੍ਹ ਭੇਜ ਦਿੱਤਾ ਜਾਊਗਾ, ਹਨਾ।
ਜੀ। ਹੂੰ। ਉਹ ਬਾਹਰ ਵੀ ਭੇਜਿਆ ਜਾ ਸਕਦਾ। ਹੂੰ ਹੂੰ
ਉਹ ਕਹਿੰਦੇ ਵੀ ਉਹਨਾਂ ਨੂੰ ਪੇਸ਼ੀ ਤੇ ਲਿਆਉਣ ਦੀ ਲੋੜ ਨਹੀਂ, ਸਿਰਫ ਵੀਡੀਓ ਕਾਨਫਰੰਸਿੰਗ ਰਾਹੀਂ ਆ ਜਿਹੜਾ ਉਹਦੀ ਜਿਹੜੀ ਪੇਸ਼ੀ ਆ ਭੁਗਤ ਲਈ ਜਾਵੇ।
ਜੀ। ਹੂੰ ਹੂੰ
ਤੇ ਦੂਜਾ UAPA ਵਾਲਾ ਕੇਸ ਵੀ ਹੈਗਾ, ਹਨਾ।
ਉਹ ਵੀ ਚੱਲਦਾ ਪਿਆ ਜੀ।
ਸੋ UAPA ਵਾਲੇ ਵਿੱਚ ਅਰੈਸਟ ਪਾ ਕੇ ਹਾਲੇ ਤੱਕ ਤਾਂ ਕੇਸ ਤੇ UAPA ਲੱਗਿਆ, ਜਦੋਂ ਇਹਨਾਂ ਦੀ ਅਰੈਸਟ ਪੈ ਗਈ ਉਹਨਾਂ ਤੇ ਵੀ ਲੱਗੂਗਾ।
ਹੂੰ ਹੂੰ
ਫਿਰ ਇਹ ਹੈਗਾ ਵੀ ਉਹਨਾਂ ਨੂੰ ਲੰਬੇ ਸਮੇਂ ਤੱਕ ਜੇਲ੍ਹ 'ਚ ਰੱਖਣ ਦਾ।
ਹੂੰ ਹੂੰ
ਸੋ ਜਿਹੜਾ ਆ ਸਰਕਾਰ ਨੇ ਬੜੀ ਤੇਜ਼ੀ ਨਾਲ ਇੱਕ ਕਾਨੂੰਨ ਪਾਸ ਕਰਾ ਲਿਆ ਵੀ ਪੰਜਾਬ ਦੇ ਜਿਹੜੇ ਅੰਡਰ ਟਰਾਇਲਸ ਨੇ ਉਹਨਾਂ ਨੂੰ ਵੀ ਪੰਜਾਬ ਤੋਂ ਬਾਹਰ ਭੇਜਿਆ ਜਾ ਸਕਦਾ।
ਹੂੰ ਹੂੰ ਹੂੰ
It means ਇਹ ਸਾਰਾ ਇਹ ਇਸ ਗਰੁੱਪ ਚੋਂ ਹੀ ਆ, ਕੁਝ ਬੰਦਿਆਂ ਨੂੰ ਇੱਥੇ ਰੱਖ ਲੈਣਗੇ ਜਿਹੜੇ ਹੁਣ ਇੰਟਰੋਗੇਸ਼ਨ ਦੌਰਾਨ ਥੋੜੇ ਕਮਜ਼ੋਰ ਪਏ ਨੇ ਜਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਬਿਆਨ ਦੇਣ ਲਈ ਰਾਜੀ ਨੇ, ਹਨਾ।
ਜੀ। ਹੂੰ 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 ਹੂੰ
ਹੁਣ ਇਹ ਕੋਸ਼ਿਸ਼ ਹੋਏਗੀ ਵੀ ਭਾਈ ਅੰਮ੍ਰਿਤਪਾਲ ਸਿੰਘ ਦੇ ਉਹਨਾਂ ਨੂੰ ਪੁਲਿਸ ਕਸਟਡੀ ਵਿੱਚ ਰੱਖ ਕੇ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਬਿਆਨ ਦੇਣ ਲਈ ਰਾਜੀ ਕੀਤਾ ਜਾਵੇ।
ਜੀ। ਹੂੰ।
ਜਿਹੜੇ ਜਿਹੜੇ ਬਿਆਨ ਦੇਈ ਜਾਣਗੇ ਉਹ ਪੰਜਾਬ ਵਿੱਚ ਰਹਿ ਜਾਣਗੇ ਜਾਂ ਕੇਸ ਹੌਲੇ ਹੋ ਜਾਣਗੇ ਤੇ ਉਹਨਾਂ ਨੂੰ ਜਿਹੜਾ ਹੈਗਾ ਬਾਹਰ ਰੱਖਿਆ ਜਾ ਸਕਦਾ।
ਉਹ ਬਾਹਰ ਆਈ ਜਾਣ। ਹੂੰ ਹੂੰ ਜੀ ਬਿਲਕੁਲ ਜੀ। ਦੇਖਦੇ ਹਾਂ ਕੀ ਕੁਝ ਆਉਣ ਵਾਲੇ ਦਿਨਾਂ 'ਚ ਇਸ ਦੇ ਬਾਰੇ ਹੁੰਦਾ ਹੈਗਾ।